ਵੱਡੇ BADAL ਸਾਹਿਬ ਦਾ ਗੁਨਾਹ ਆਹੀ ਹੈ ਨਾ ਕਿ ਉਹਨਾਂ ਨੇ ਅਠਾਰਾਂ ਸਾਲ ਕੌਮ ਖਾਤਰ ਜੇਲ੍ਹਾਂ ਕੱਟੀਆਂ। ਗੁਨਾਹ ਆਹੀ ਹੈ ਕਿ ਜੇ ਐਮਰਜੈਂਸੀ ਦਾ ਜ਼ੁਲਮ ਹੁੰਦਾ ਤੇ ਸਭ ਤੋਂ ਅੱਗੇ ਉਹ ਜਾਂਦੇ, ਜੇ ਪੰਜਾਬੀ ਸੂਬਾ ਬਣਾਉਣਾ ਹੁੰਦਾ ਤੇ ਸਭ ਤੋਂ ਵੱਧ ਅੱਗੇ ਚ ਪਹਿਲੀ ਜੇਲ੍ਹ 'ਚ ਉਹ ਜਾਂਦੇ, ਜੇ ਗੁਰੂ ਘਰਾਂ ਦੇ ਉੱਤੇ ਹਮਲਾ ਹੁੰਦਾ ਤੇ ਸਭ ਤੋਂ ਪਹਿਲੇ ਅੱਗੇ ਉਹ ਜਾਂਦੇ। ਤੇ ਆ ਜਿਹੜੇ ਲੋਕ ਹੈ ਰੋਜ਼ ਫੇਸਬੁੱਕਾਂ ਤੇ ਤੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਸਿੱਖ ਹਾਂ, ਉਹ ਸਿੱਖ ਨਹੀਂ, ਉਹ ਗੱਦਾਰ ਹੈ, ਕੌਮ ਦੇ ਗੱਦਾਰ ਹੈ, ਸਿੱਖੀ ਦੇ ਗੱਦਾਰ ਹੈ। ਉਹਨਾਂ ਦਾ ਸਿਰ, ਸ਼੍ਰੀ BADAL ਸਾਹਿਬ ਦਾ ਸਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਝੁਕਦਾ ਸੀ ਤੇ ਝੁਕਦਾ ਰਿਹਾ, ਪੰਥ ਸਾਹਮਣੇ ਝੁਕਦਾ ਰਿਹਾ। ਉਹਨਾਂ ਦਾ ਸਿਰ ਸੈਂਟਰ ਦੀਆਂ ਏਜੰਸੀਆਂ ਦੇ ਸਾਹਮਣੇ ਝੁਕਦਾ ਹੈ ਤੇ ਉਹਨਾਂ ਦੀ ਗੱਲਾਂ 'ਚ ਆਪਾਂ ਸਾਰੇ ਆ ਜਾਂਦੇ ਹਾਂ।